ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੱਚਾਂਗੇ ਜੀ ਰਾਜਾ ਰਾਜ ਸਿੰਘ ਤੇ ਮੈਂ ਤੈਨੂੰ ਕਹਿਣਾ ਤੂੰ ਵੀਡੀਓ ਜਾਰੀ ਕਰਕੇ ਤੂੰ ਮੈਨੂੰ ਤਬਕਾਉਣਾ ਇਹ ਕਿਸੇ ਹੋਰ ਨੂੰ ਡਰਾਮੇ ਆ ਇਹ ਸਰਕਾਰਾਂ ਨਹੀਂ ਆ ਇਹ ਪੰਜਾਬ ਉਹ ਨਮਰਦ ਲੋਕ ਨਹੀਂ ਹੈ ਜਿਹੜੇ ਤੇਤੇ ਡਰ ਜਮਾ ਮੈਂ ਤੂੰ ਧਰਨਿਆਂ ਤੇ ਬੈਠ ਕੇ ਰੋਟੀਆਂ ਸੇਕਣ ਜੋਗਾ ਤੂੰ ਧਾਨਿਆਂ ਤੇ ਬੈਠ ਕੇ ਲੋਕਾਂ ਦੇ ਪੁੱਤ ਮਾਰਨ ਜੋਗਾ ਤੂੰ ਧਾਨਿਆਂ ਤੇ ਬੈਠ ਕੇ ਤੇਰੀ ਰੋਟੀ ਚੱਲਦੀ ਹੈ ਤੇ ਤੇਤੇ ਕੁਸ਼ਹਿਰੇ ਦਾ ਕੱਪੜਾ ਨਹੀਂ ਖਰੀਦ ਹੁੰਦਾ ਤੂੰ ਪੰਗਾ ਹਰਦੀਪ ਸਿੰਘ ਨਾਲ ਲੈਣਾ ਪੂਰੇ ਤੂੰ ਮੈਂਦਾ ਕਹਿੰਦਾ ਬਾਣਾ ਮੇਰਾ ਬਾਣਾ ਤਾਂ ਨਾਲ ਤੇਰਾ ਖਾਨਦਾਨ ਜੰਮਿਆ ਨਹੀਂ ਹੈਗਾ ਤੂੰ ਬੜਾ ਆਇਆ ਬਦਮਾਸ਼ ਤੂੰ ਮਾਰਦਾ ਦਾ ਗੱਲਾਂ ਆਪਣੀ ਬੀਪੀ ਨਾਲ ਖੜਕੇ ਵੀ ਮੈਂ ਜੀ ਹਰਜੀਤ ਸਿੰਘ ਨੇ ਐਦਾਂ ਕਰਦਾ ਉਦਾਂ ਕਰਦਾ ਤੂੰ ਡੋਕੇ ਲੈਣੇ ਮੇ ਤੇ ਰਿਸ਼ਤਾ ਕਰਨਾ ਮੈਨੂੰ ਜਾਂ ਨਾ ਹੁਣ ਪੁਲਿਸ ਕੋਲ ਲੈ ਕੇ ਆਪਣੀ ਮਾਂ ਨੂੰ ਪਤਾ ਲੱਗੇ ਲੋਕਾਂ ਨੂੰ ਵੀ ਤੂੰ ਕਿੰਨਾ ਸੱਚਾ ਕਿੰਨਾ ਝੂਠਾ ਇੱਥੇ ਖੜਕੇ ਵੀਡੀਓ ਬਣਾ ਕੇ ਤੂੰ ਲੋਕਾਂ ਨੂੰ ਕਿਉਂ ਗੁੰਮਰਾਹ ਕਰਦਾ ਤੂੰ ਮੈਨੂੰ ਡਰਾਉਣਾ ਚਾਹੁੰਦਾ ਤੂੰ ਮੈਨੂੰ ਮਰਾਉਣਾ ਚਾਹੁੰਦਾ ਦਵਾਰਾ ਜੰਮ ਲਈ ਮੈਨੂੰ ਤੂੰ ਮਾਰਾਉਣ ਵਾਸਤੇ ਤੈਨੂੰ ਮੈਂ ਦੱਸਾਂ ਸਰਕਾਰ ਨਹੀਂ ਐ ਬੀਤੇ ਤੇ ਡਰਦਾ ਮੈਂ ਤੇ ਤਾਹਨੇ ਤੈਨੂੰ ਬਿਠਾ ਰੱਖਾਂ ਇਹ ਸਰਕਾਰ ਨਹੀਂ ਆਂ ਵੀ ਮੈਂ ਤੇ ਤੇ ਡਰ ਜਮਾ ਤੈਨੂੰ ਧਰਨਿਆਂ ਤੇ ਬਿਠਾ ਰੱਖਾਂ ਮੈਂ ਤੇ ਤੇ ਕੋਈ ਨਹੀਂ ਡਰਦਾ ਨਾ ਮੈਨੂੰ ਕੋਈ ਡਰਾਉਣ ਵਾਲਾ ਜੰਮਿਆ ਮੈਂ ਡਰਦਾ ਵਾਜਾ ਵਾਲੇ ਤੇ ਮੈਂ ਡਰਦਾ ਉਸ ਗੱਲ ਤੇ ਕਿ ਮੈਂ ਇੱਥੇ ਤੇ ਬਾਹਰ ਨਹੀਂ ਕਰਦਾ ਮੈਂ ਡਾਦਾ ਮੈਂ ਔਰਤਾਂ ਤੇ ਇੱਜ਼ਤ ਕਰਦਾ ਮੈਂ ਔਰਤਾਂ ਤੇ ਬਾਹਰ ਨਹੀਂ ਕਰਦਾ ਹਰਜੀਤ ਸਿੰਘ ਮਰਦਾ ਆਦਮੀਆਂ ਮਰਦੇ ਇਹ ਤਲਵਾਰਾ ਪਾ ਕੇ ਰੱਖਦਾ ਇਹ ਜਨਾਨੀਆਂ ਦਾ ਸਾਰਾ ਨਹੀਂ ਲੰਦਾ ਇਹ ਧੋਕੀਆਂ ਗੱਲਾਂ ਵਾਸਤੇ ਲੋਕਾਂ ਨੂੰ ਨਹੀਂ ਮਰਾਉਂਦਾ ਹਰਜੀਤ ਸਿੰਘ ਨੇ ਆਪਣੇ ਗੁਰੂ ਦੀ ਗੱਲ ਕੀਤੀ ਆ ਹਰਜੀਤ ਸਿੰਘ ਨੇ ਸੱਚ ਦੇ ਨਾਮ ਖੜਾ ਹਮੇਸ਼ਾ ਖੜਾ ਰਹੇਗਾ ਤੂੰ ਗੱਲ ਵੀਡੀਓ ਦੇ ਕਰ ਤੇ ਤੂੰ ਜੇ ਇੱਕ ਵੀਡੀਓ ਜਾਰੀ ਕਰੂੰਗਾ ਮੈਂ 100 ਕਰੂੰਗਾ ਤੈਨੂੰ ਸਾਰਾ ਕੁਝ ਪਤਾ ਹੈ ਮੇਰਾ ਮੋਬਾਈਲ ਨੰਬਰ ਪਤਾ ਤੈਨੂੰ ਮੇਰਾ ਐਡਰੈਸ ਪਤਾ ਤੇ ਧੋਕੀਆਂ ਭਾ ਮੈਂ ਕਿਉਂ ਮਾਰਦਾ ਜਾ ਨਾ ਅੱਜ ਬੱਜ ਜਾ ਕੇ ਹਿੱਕ ਵਿੱਚ ਭਰਾ ਆਇਆ ਖੱਬੀ ਖਾਣ ਇੱਥੇ ਦੇਤੇ ਤੇ ਬਾਹਰ ਨਹੀਂ ਨਿਕਲ ਹੁੰਦਾ ਤੂੰ ਮਾਰਦਾ ਗੱਲਾਂ ਤੂੰ ਪੰਗਾ ਲੈਣਾ ਦੇਖ ਜਾ ਕੇ ਆਪੜੇ ਚੰਡੀਗੜ੍ਹ ਪ੍ਰਸ਼ਾਸਨ ਦੇ ਅੱਗੇ ਖੜ ਕੇ ਤੇਰਾ ਬੂਥਾ ਕੁੱਟਣਗੇ ਉਹ ਦਵਾਰਾ ਮੇਰੇ ਬਰ ਖਲਾਬ ਜੇ ਤੂੰ ਸ਼ਬਦ ਬੋਲਿਆ ਨੇਤੇ ਭੇੜਾ ਤੈਨੂੰ ਦੁਨੀਆ 'ਚ ਬੰਦਾ ਨਹੀਂ ਮਿਲਣਾ ਤੇਰਾ ਜਲੂਸ ਕੱਢ ਦੂੰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਜਾ ਰਾਜ ਸਿੰਘ ਤੂੰ ਵੀਡੀਓ ਜਾਰੀ ਕਰਕੇ ਤੂੰ ਮੈਨੂੰ ਧਮਕਾਉਣਾ ਇਹ ਕਿਸੇ ਹੋ ਨੋ ਡਰਾਮੇ ਆ ਇਹ ਸਰਕਾਰਾਂ ਨਹੀਂ ਆ ਇਹ ਪੰਜਾਬ ਦਾ ਉਹ ਨਮਰਦ ਲੋਕ ਨਹੀਂ ਆ ਜਿਹੜੇ ਤੇਤੇ ਡਰ ਜਮਾ ਮੈਂ ਤੂੰ ਧਰਨਿਆਂ ਤੇ ਬੈਠ ਕੇ ਰੋਟੀਆਂ ਸੇਕਣ ਜੋਗਾ ਤੂੰ ਥਾਨਿਆਂ ਤੇ ਬੈਠ ਕੇ ਲੋਕਾਂ ਦੇ ਪੁੱਤ ਮਰਾਉਣ ਜੋਗਾ ਤੂੰ ਥਾਨਿਆਂ ਤੇ ਬੈਠ ਕੇ ਤੇਰੀ ਰੋਟੀ ਚੱਲਦੀ ਤੇ ਤੇਤੇ ਕਸ਼ਹਰੇ ਦਾ ਕੱਪੜਾ ਨਹੀਂ ਖਰੀਦ ਹੁੰਦਾ ਤੂੰ ਪੰਗਾ ਹਰਜੀਤ ਸਿੰਘ ਨਾਲ ਲੈਣਾ ਉਮ ਮੈਂ ਤਾਂ ਕਹਿੰਦਾ ਬਾਣਾ ਮੇਰਾ ਬਾਣਾ ਤਾਂ ਨਾਲ ਤੇਰੇ ਖਾਨਦਾਨ ਜੰਮਿਆ ਨਹੀਂ ਹੈਗਾ ਤੂੰ ਬੜਾ ਆਇਆ ਬਦਮਾਸ਼ ਤੂੰ ਪਾਰਦਾਦਾ ਗੱਲਾਂ ਆਪਣੀ ਬੀਬੀ ਨਾਲ ਖੜ ਕੇ ਵੀ ਮੈਂ ਜੀ ਹਰਜੀਤ ਸਿੰਘ ਨੇ ਐਂਦਾ ਕਰਦਾ ਉਦਾਂ ਕਰਦਾ ਤੂੰ ਡੋਕੇ ਲੈਣੇ ਮੇ ਤੇ ਰਿਸ਼ਤਾ ਕਰਨਾ ਮੈਨੂੰ ਜਾਂ ਨਾ ਹੁਣ ਪੁਲਿਸ ਕੋਲ ਲੈ ਕੇ ਆਪਣੀ ਮਾਂ ਨੂੰ ਪਤਾ ਲੱਗੇ ਲੋਕਾਂ ਨੂੰ ਵੀ ਤੂੰ ਕਿੰਨਾ ਸੱਚਾ ਕਿੰਨਾ ਝੂਠਾ ਇੱਥੇ ਖੜ ਕੇ ਵੀਡੀਓ ਬਣਾ ਕੇ ਤੂੰ ਲੋਕਾਂ ਨੂੰ ਕਿਉਂ ਗੁੰਮਰਾਹ ਕਰਦਾ ਤੂੰ ਮੈਨੂੰ ਡਰਾਉਣਾ ਚਾਹੁੰਦਾ ਉਹ ਮੈਨੂੰ ਮਰਾਉਣਾ ਚਾਹੁੰਦਾ ਹੈ। ਦਵਾਰਾ ਜੰਮਲੀ ਮੈਨੂੰ ਤੂੰ ਮਾਰਾਉਣ ਵਾਸਤੇ। ਤੈਨੂੰ ਮੈਂ ਦੱਸਾਂ ਸਰਕਾਰ ਨਹੀਂ ਆ। ਵੀ ਤੇਤੇ ਡਰਦਾ ਮੈਂ ਤੇ ਤਾ ਉਹਨੇ ਤੈਨੂੰ ਬਿਠਾ ਰੱਖਾਂ। ਇਹ ਸਰਕਾਰ ਨਹੀਂ ਆ। ਵੀ ਮੈਂ ਤੇਤੇ ਡਰ ਜਮਾ ਤੈਨੂੰ ਧਰਨਿਆਂ ਤੇ ਬਿਠਾ ਰੱਖਾਂ। ਮੈਂ ਤੇਤੇ ਕੋਈ ਨਹੀਂ ਡਰਦਾ। ਨਾ ਮੈਨੂੰ ਕੋਈ ਡਰਾਉਣ ਵਾਲਾ ਜੰਮਿਆ। ਮੈਂ ਡਰਦਾ ਬਾਜਾ ਵਾਲੇ ਤੇ ਮੈਂ ਡਰਦਾ ਉਸ ਗੱਲ ਤੇ ਕਿ ਮੈਂ ਇੱਥੇ ਤੇ ਬਾਹਰ ਨਹੀਂ ਕਰਦਾ। ਮੈਂ ਦੱਸਦਾ ਮੈਂ ਔਰਤਾਂ ਤੇ ਇੱਜ਼ਤ ਕਰਦਾ ਮੈਂ ਔਰਤਾਂ ਤੇ ਬਾਰ ਨਹੀਂ ਕਰਦਾ ਹਰਜੀਤ ਸਿੰਘ ਮਰਦਾ ਆਦਮੀ ਆ ਮਰਦ ਇਹ ਤਲਵਾਰਾਂ ਪਾ ਕੇ ਰੱਖਦਾ ਇਹ ਜਨਾਨੀਆਂ ਦਾ ਸਾਰਾ ਨਹੀਂ ਲੈਂਦਾ ਇਹ ਫੋਕੀਆਂ ਗੱਲਾਂ ਵਾਸਤੇ ਲੋਕਾਂ ਨੂੰ ਨਹੀਂ ਮਰਾਉਂਦਾ ਹਰਜੀਤ ਸਿੰਘ ਨੇ ਆਪਣੇ ਗੁਰੂ ਦੀ ਗੱਲ ਕੀਤੀ ਆ ਹਰਜੀਤ ਸਿੰਘ ਨੇ ਸੱਚ ਦੇ ਨਾਲ ਖੜਾ ਹਮੇਸ਼ਾ ਖੜਾ ਰਹੇਗਾ ਤੂੰ ਗੱਲ ਵੀਡੀਓ ਦੇ ਕਰ ਦੇ ਤੂੰ ਜੇ ਇੱਕ ਵੀਡੀਓ ਜਾਰੀ ਕਰੂੰਗਾ ਮੈਂ 100 ਕਰੂੰਗਾ ਤੈਨੂੰ ਸਾਰਾ ਕੁਝ ਪਤਾ ਹੈ ਮੇਰਾ ਮੋਬਾਈਲ ਨੰਬਰ ਪਤਾ ਹੈ ਤੈਨੂੰ ਮੇਰਾ ਐਡਰੈਸ ਪਤਾ ਹੈ ਤੇ ਭੋਕੀਆਂ ਭਾਵੇਂ ਕਿਉਂ ਮਾਰਦਾ ਜਾਣਾ ਅੱਜ ਬਾਦ ਜਾ ਕੇ ਹਿੱਕ ਵਿੱਚ ਭਰਾ ਆ ਖੱਬੀ ਖਾਣ ਇੱਥੇ ਤੇ ਤੇ ਬਾਹਰ ਨਹੀਂ ਨਿਕਲ ਹੁੰਦਾ ਤੂੰ ਮਾਰਦਾ ਗੱਲਾਂ ਤੂੰ ਪੰਗਾ ਲੈਣਾ ਦੇਖ ਜਾ ਕੇ ਆਪਣੇ ਚੰਡੀਗੜ੍ਹ ਪ੍ਰਸ਼ਾਸਨ ਦੇ ਅੱਗੇ ਖੜ ਕੇ ਤੇਰਾ ਬੂਥਾ ਕੁੱਟਣਗੇ ਉਹ ਦਵਾਰਾ ਮੇਰੇ ਬਰ ਖਿਲਾਫ ਜੇ ਤੂੰ ਸ਼ਬਦ ਬੋਲਿਆ ਮੇਤੇ ਭੇੜਾ ਤੈਨੂੰ ਦੁਨੀਆ 'ਚ ਬੰਦਾ ਨਹੀਂ ਮਿਲਣਾ ਤੇਰਾ ਜਲੂਸ ਕੱਢ ਦੂੰਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ